ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਬਠਿੰਡਾ ਦੇ ਵਿੱਚ ਲੱਗਣ ਵਾਲੇ ਵਿਰਾਸਤੀ ਮੇਲਾ ਜੈਪਾਲਗੜ੍ਹ ਵਿਖੇ, ਜਿੱਥੇ ਕਿ ਤੁਸੀਂ ਸਭ ਜਾਣਦੇ ਹੋ ਹਰ ਸਾਲ ਇਹ ਮੇਲਾ ਲੱਗਦਾ ਹੈ, ਵਿਰਾਸਤ ਮੇਲਾ, ਜਿਸ ਵਿੱਚ ਪੁਰਾਣੇ ਸੱਭਿਆਚਾਰ ਨੂੰ ਜਿਉਂਦੇ ਰੱਖਦੇ ਹੋਏ ਪੁਰਾਣੇ ਕੱਚੇ ਘਰ ਵਿਖਾਏ ਜਾਂਦੇ ਨੇ, ਹਵੇਲੀਆਂ ਵਿਖਾਈਆਂ ਜਾਂਦੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਸਾਧਾਂ ਦੇ ਡੇਰੇ, ਜ ਜੈਲਦਾਰ ਦੀ ਹਵੇਲੀ ਅਤੇ ਕਈ ਤਰ੍ਹਾਂ ਦੀਆਂ ਕਲਾ ਕਿਰਤੀਆਂ ਅਸੀਂ ਇਹਨਾਂ ਕੰਧਾਂ ਉੱਪਰ ਵੇਖ ਸਕਦੇ ਹਾਂ ਜੋ ਬਣੀਆਂ ਹੁੰਦੀਆਂ ਨੇ ਅਤੇ ਇਸ ਸਾਲ ਕੁਝ ਵੱਖਰਾ ਕਰਨ ਜਾ ਰਹੇ ਨੇ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਇੱਥੋਂ ਦੇ ਪ੍ਰਬੰਧਕਾਂ ਨਾਲ।
ਮੇਰਾ ਨਾਮ ਇੰਦਰਜੀਤ ਸਿੰਘ ਆ ਜੀ। ਮੈਂ ਮਾਲਵਾ ਹੈਰੀਟੇਜ ਅਤੇ ਸੱਭਿਆਚਾਰਕ ਫਾਊਂਡੇਸ਼ਨ ਦਾ ਸੀਨੀਅਰ ਮੀਤ ਪ੍ਰਧਾਨ ਆ। ਇਹਦੇ ਵਿੱਚ ਇਹ ਖਾਸੀਅਤ ਆ ਜੀ, ਇਸ ਵਾਰੀ ਅਸੀਂ ਇੱਕ ਵਿਆਹ ਵਾਲਾ ਘਰ ਤਿਆਰ ਕੀਤਾ, ਜਿਹਦੇ ਵਿੱਚ ਕਿ ਪਿਛਲੇ ਜਿਵੇਂ ਪੁਰਾਣੇ ਵਿਆਹਾਂ 'ਚ ਦੋਹੇ, ਸਿੱਠਣੀਆਂ, ਸੁਹਾਗ, ਘੋੜੀਆਂ ਗਾਈਆਂ ਜਾਂਦੀਆਂ ਸੀ, ਜਿਹੜੀਆਂ ਕਿ ਅੱਜ ਨਵੇਂ ਜਿਹੜੇ ਆ ਵਿਆਹ ਇਹਨਾਂ ਦੇ ਵਿੱਚ ਖਤਮ ਹੁੰਦੇ ਜਾ ਰਹੇ ਆ। ਉਹ ਸਾਰਾ ਅਸੀਂ ਇਸ ਵਾਰ ਪਹਿਲੀ ਵਾਰੀ ਉਹ ਦਿਖਾ ਰਹੇ ਆ, ਜਿਹਦੇ 'ਚ ਕਿ ਸਾਰੀਆਂ ਰਸਮਾਂ ਜੋ ਖਤਮ ਹੋ ਰਹੀਆਂ, ਉਹ ਸਾਰੀਆਂ ਰਸਮਾਂ ਉਸ ਘਰੇ ਵਿਆਹ ਦੀਆਂ ਦਿਖਾਈਆਂ ਜਾਣਗੀਆਂ। ਮੇਲੇ ਦੇ ਵਿੱਚ ਬਹੁਤ ਦੂਰੋਂ ਦੂਰੋਂ ਆਸੇ-ਪਾਸੇ ਦੇ ਪਿੰਡਾਂ ਚੋਂ, ਈਵਨ ਕਿ ਫੋਰਨ ਚੋਂ ਵੀ ਲੋਕ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਉਹ ਸਪੈਸ਼ਲ ਇਹ ਮੇਲਾ ਦੇਖਣ ਇੱਥੇ ਆਉਂਦੇ ਆ। ਤੇ ਇਹ ਮੇਲਾ ਜਿਹੜਾ ਤਿੰਨ ਦਿਨ ਚੱਲਣਾ। ਸਟਾਰ ਨਾਈਟ ਜਿਹੜੀ ਹੈਗੀ, ਮੰਨਤ ਨੂਰ ਲੌਂਗ ਲੈਚੀ ਵਾਲੇ ਜਿਹੜੀ ਗਾਇਕਾ, ਉਹਨਾਂ ਨੇ ਆਉਣਾ, ਹੋਰ ਬੜੇ ਸਿੰਗਰ ਆ ਰਹੇ ਆ। ਛੋਟਾ ਚੈਂਪ ਸੀਜ਼ਨ ਨੌਂ ਤੇ ਦਸ ਦੇ ਜਿਹੜੇ ਜੇਤੂ ਬੱਚੇ ਆ, ਉਹ ਵੀ ਪਾਰਟਿਸਿਪੇਟ ਕਰਨਗੇ ਇੱਥੇ। ਇੱਕ ਲੜਕੀ ਆ ਰਹੀ ਆ ਜਿਹੜੀ ਕਿ ਪੰਜ ਭਾਸ਼ਾ ਦੇ ਵਿੱਚ ਗਾ ਕੇ ਦਿਖਾਊਗੀ ਤੇ ਇਸ ਲਈ ਬਹੁਤ ਨਵੇਂ ਰੰਗ ਅਸੀਂ ਭਰਨ ਦੀ ਕੋਸ਼ਿਸ਼ ਕੀਤੀ ਆ। ਬਹੁਤ ਇੱਥੇ ਝਾਕੀਆਂ ਹੋਣਗੀਆਂ, ਇਹਦੇ ਵਿੱਚ ਅੰਦਰ ਸਟਾਲਾਂ ਹੋਣਗੀਆਂ, ਜਿਹਦੇ ਵਿੱਚ ਪੁਰਾਤਨ ਸਿੱਕੇ, ਬਰਤਨ, ਪੁਰਾਤਨ ਪਹਿਰਾਵਾ, ਖੇਤੀਬਾੜੀ ਨਾਲ ਸੰਬੰਧਿਤ ਸਾਰੇ ਸੰਦ, ਵੱਖ-ਵੱਖ ਚੀਜ਼ਾਂ ਸਾਰੀਆਂ ਜਿਹੜੀਆਂ ਇੱਥੇ ਅਸੀਂ ਦਿਖਾਵਾਂਗੇ। ਤੇ ਬੇਨਤੀ ਕਰਦੇ ਹਾਂ ਸਾਰੇ ਸ਼ਹਿਰ ਵਾਸੀਆਂ ਨੂੰ, ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਨੂੰ ਵੀ ਇਹ ਤਿੰਨ ਦਿਨਾਂ ਦੇ ਵਿੱਚ ਹੁੰਮ ਹੁਮਾ ਕੇ ਇੱਥੇ ਪਹੁੰਚਣ ਅਤੇ ਇਸ ਮੇਲੇ ਦਾ ਲਾਹਾ ਲੈਣ।